ਬਹੁਤ ਸਵਾਗਤ ਹੈ। ਅੱਜ ਦੀ ਪ੍ਰੈਸ ਦੇ ਨਾਲ ਗੱਲਬਾਤ ਕਰਨਗੇ ਸਾਡੇ ਪ੍ਰਦੇਸ਼ ਦੇ ਕਾਰਜਕਾਰੀ ਅਧਿਅਕਸ਼ ਸ਼੍ਰੀ ਅਸ਼ਵਨੀ ਸ਼ਰਮਾ ਜੀ। ਉਹਨਾਂ ਦੇ ਨਾਲ ਸਾਡੇ ਇਸ ਹਲਕੇ ਤੋਂ, ਮੈਂ ਕਹਾਂਗਾ, ਬੜਾ ਸ਼ਕਤੀਸ਼ਾਲੀ ਉਮੀਦਵਾਰ ਸਾਡਾ ਅਜੀਤ ਸਿੰਘ ਜੀ, ਪ੍ਰਦੇਸ਼ ਦੇ ਉਪਾਧਿਅਕਸ਼ ਕੇਡੀ ਭੰਡਾਰੀ ਜੀ, ਕੌੜਾ ਜੀ, ਹਰਪ੍ਰੀਤ ਜੀ ਤੇ ਲਖਵੀਰ ਜੀ। ਦੋਸਤੋ, ਚੁਣਾਵ ਚੱਲਦਿਆਂ ਨੂੰ ਹੁਣ ਤੇ ਅੱਧ ਦੇ ਵਿੱਚ ਹੀ ਪਹੁੰਚ ਗਏ, ਲੇਕਿਨ ਜਿਸ ਤਰੀਕੇ ਨਾਲ ਸੱਤਾ ਦਾ ਦੁਰਉਪਯੋਗ ਕਰਦੇ ਹੋਏ ਆਮ ਆਦਮੀ ਪਾਰਟੀ ਚੁਣਾਵ ਦੀ ਪ੍ਰਕਿਰਿਆ ਨੂੰ ਚਲਾ ਰਹੀ ਹੈ, ਔਰ ਕਹਿੰਦੇ ਨੇ ਚੋਰੀ ਤੇ ਸੀਨਾ ਚੋਰੀ, 3.5 ਸਾਲ ਬੇੜਾ ਗਰਕ ਕੀਤਾ ਪੰਜਾਬ ਦਾ, ਔਰ ਉਹ ਸਾਰੇ ਵਿਸ਼ਿਆਂ ਨੂੰ ਲੈ ਕੇ ਅੱਜ ਭਾਰਤੀ ਜਨਤਾ ਪਾਰਟੀ ਤੁਹਾਡੇ ਸਾਹਮਣੇ ਆਈ ਹੈ ਕਿ ਕਿਸ ਕਿਸ ਤਰੀਕੇ ਦੇ ਨਾਲ ਤਰਨਤਾਰਨ ਹਲਕੇ ਦੇ ਵਿੱਚ ਇਹਨਾਂ ਨੇ ਲੋਕਾਂ ਨੂੰ ਤਕਲੀਫਾਂ 'ਚ ਪਾਇਆ। ਉਹ ਸਾਰੇ ਵਿਸ਼ੇ ਜਿਹੜੇ ਹੈਗੇ ਨੇ, ਸਾਡੇ ਕਾਰਜਕਾਰੀ ਅਧਿਅਕਸ਼ ਅਸ਼ਵਨੀ ਸ਼ਰਮਾ ਜੀ ਲੈਣਗੇ ਔਰ ਮੈਂ ਹੁਣ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਗੱਲ ਨੂੰ ਅੱਗੇ ਰੱਖਣ।
ਆਪ ਸਭ ਦਾ ਇਸ ਪ੍ਰੈਸ ਵਾਰਤਾ ਦੇ ਅੰਦਰ ਸਵਾਗਤ ਹੈ। ਅਨਿਲ ਜੀ ਨੇ ਸਭ ਦਾ ਪਰਿਚੈ ਕਰਵਾਇਆ। ਫਿਰ ਇੱਕ ਨਾ ਸੀਰੀਅਲ ਆਂਦਾ ਸੀ, ਕਹਾਣੀ ਘਰ ਘਰ ਕੀ। ਕਹਾਣੀ ਤਾਂ ਪੂਰੇ ਪੰਜਾਬ ਦੀ ਵੀ ਉਹੀ ਹੈ ਜੋ ਤਰਨਤਾਰਨ ਦੀ ਹੈ, ਲੇਕਿਨ ਕਿਉਂਕਿ ਤਰਨਤਾਰਨ ਦੀ ਜਿਮਨੀ ਚੋਣ ਹੋ ਰਹੀ ਹੈ, ਰੌਲਾ ਰੱਪਾ ਉਹੀ ਹੈ, ਰੋਣਾ ਵੀ ਉਹੀ ਹੈ ਪੰਜਾਬੀਆਂ ਦਾ ਜੋ ਪੂਰੇ ਪੰਜਾਬ ਦਾ ਰੋਣਾ ਹੈ। ਲੇਕਿਨ ਹਿੰਦੁਸਤਾਨ ਦੇ ਅੰਦਰ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਲੋਕਾਂ ਦੇ ਅੱਗੇ ਰਾਜਨੀਤਿਕ ਪਾਰਟੀਆਂ ਸਮੇਂ-ਸਮੇਂ ਤੇ ਜਦੋਂ ਜਿਮਨੀ ਚੋਣ ਦੇ ਮਾਧਿਅਮ ਜਾਂ ਕੋਈ ਵੀ ਚੋਣ ਹੋਏ, ਉਹਨਾਂ ਜ਼ਖਮਾਂ ਨੂੰ ਇੱਕ ਵਾਰੀ ਫਿਰ ਹਰਾ ਕਰਦੀ ਹੈ, ਜਿਹੜੇ ਜ਼ਖਮ ਇਹ ਜਿਹੜੀ ਮੌਜੂਦਾ ਸਰਕਾਰ ਹੈ ਇਹਨੇ ਦਿੱਤੇ ਨੇ। ਔਰ ਇਹਨਾਂ ਤੋਂ ਤਰਨਤਾਰਨ ਵਿਧਾਨ ਸਭਾ ਵੀ ਵਾਂਝੀ ਨਹੀਂ ਰਹੀ ਹੋਈ। ਪੰਜਾਬ ਦੇ ਅੰਦਰ ਅੱਜ ਜਦੋਂ ਵੀ ਕੋਈ ਗੱਲ ਹੁੰਦੀ ਹੈ ਤੇ ਬੇਲਗਾਮ ਜਿਹੜੇ ਕਤਲ ਨੇ, ਕੋਈ ਦਿਨ ਐਸਾ ਨਹੀਂ ਹੈ ਪੰਜਾਬ 'ਚ ਕੋਈ ਕਤਲ ਨਾ ਹੋ ਰਿਹਾ ਹੋਏ, ਗੋਲੀ ਨਾ ਚਲਦੀ ਹੋਏ।
ਲੇਕਿਨ ਤਰਨ ਤਾਰਨ ਉਹਦਾ ਜ਼ਿਆਦਾ ਜਰਾ ਤਰਨ ਤਾਰਨ ਨੂੰ ਨੁਕਸਾਨ ਹੋਇਆ। ਮੈਂ ਹੁਣ ਮੇਰੇ ਹੱਥ 'ਚ ਆਰੋਪ ਪੱਤਰ ਹੈ, ਮਤਲਬ ਸਤੰਬਰ 2025 ਦੇ ਅੰਦਰ ਕੈਰੋਂ ਪਿੰਡ ਦੇ ਅੰਦਰ ਅਣਪਛਾਤੇ ਹਮਲਾਵਰ ਸਮਰਵੀਰ ਸਿੰਘ, 21 ਸਾਲ ਦੀ ਉਮਰ ਸੀ ਮੁੰਡੇ ਦੀ, ਅਤੇ ਮੈਂ ਸਾਰੇ ਨਹੀਂ ਪੜ੍ਹਾਂਗਾ ਕਿਉਂਕਿ ਸਾਰੇ ਦੇ ਮੈਂ ਤੁਹਾਨੂੰ ਦੇ ਦੂੰਗਾ। ਸੌਰਵ, 20 ਸਾਲ ਦੀ ਉਮਰ ਸੀ, ਗੋਲੀ ਮਾਰਤੀ, ਹੱਤਿਆ ਕਰਤੀ। ਇਹ ਜਿਹੜਾ ਬੇਲਗਾਮ ਕਤਲ ਹੋਏ ਨੇ, ਇਹਨਾਂ ਵੱਲ ਲੋਕਾਂ ਦਾ ਧਿਆਨ ਤੁਹਾਡੇ ਮਾਧਿਅਮ ਨਾਲ ਅਸੀਂ ਲਿਆਉਣਾ ਚਾਹੁੰਦੇ ਹਾਂ। ਸਰਪੰਚ ਬਚਿੱਤਰ ਸਿੰਘ ਮਾਰਤਾ ਜਾਂਦਾ ਹੈ। ਮੈਂ ਉਹ ਇਹਦੇ ਨਾਲ ਨਾਲ 25 ਅਕਤੂਬਰ ਨੂੰ ਦੋ ਗੁੱਟਾਂ ਦੇ ਵਿਚਕਾਰ ਗੋਲੀਬਾਰੀ ਉਹ ਚਲਦੀ ਹੈ, ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਗੋਲੀ ਨਾਲ ਹੱਤਿਆ ਕਰਤੀ ਜਾਂਦੀ ਹੈ। ਜਿਹੜੇ ਰਕਸ਼ਕ ਨੇ, ਜਿਨ੍ਹਾਂ ਦੇ ਜੁੰਮੇ ਇਹ ਹੈ ਕਿ ਲੋਕਾਂ ਦੇ ਅੰਦਰ ਡਰ ਖਤਮ ਕਰਨਾ ਹੈ ਔਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ, ਜੇ ਪੁਲਿਸ ਦਾ ਸਬ ਇੰਸਪੈਕਟਰ ਸੁਰੱਖਿਅਤ ਨਹੀਂ ਹੈ ਤੇ ਤਰਨ ਤਾਰਨ ਦੇ ਅੰਦਰ ਆਮ ਆਦਮੀ ਦੀ ਕੀ ਹਾਲਤ ਹੋਏਗੀ, ਸਮਾਨਿਆ ਜਨਮਾਨਸ ਦੀ ਕੀ ਹਾਲਤ ਹੋਏਗੀ? ਮੈਂ ਆਪਣੇ ਕੈਂਡੀਡੇਟ ਸਾਹਿਬ ਹਰਜੀਤ ਸਿੰਘ ਜੀ ਨਾਲ ਇੱਕ ਪਿੰਡ ਦੇ ਅੰਦਰ ਬੋਲ ਰਿਹਾ ਸੀ। ਮੈਂ ਇੱਕ ਮਾਤਾ ਨੂੰ ਪੁੱਛਿਆ ਕਿ ਇੱਥੇ ਹਾਲ ਚਾਲ ਕੀ ਹੈ, ਔਰ ਮੈਂ ਸੱਚੀ ਘਟਨਾ ਸੁਣਾ ਰਿਹਾ, ਜੇ ਤੁਹਾਨੂੰ ਪਿੰਡ ਯਾਦ ਆ ਜਾਏ ਤਾਂ ਮੈਨੂੰ ਦੱਸ ਦੇਣਾ ਕਿਹੜਾ ਪਿੰਡ ਸੀ। ਬਜ਼ੁਰਗ ਮਾਤਾ ਕਹਿੰਦੀ, ਜਿੱਥੇ ਉਹ ਬੀਬੀ ਨੂੰ ਉਹ ਦਾ ਕਾਰਜਕ੍ਰਮ ਸੀ, ਤੁਸੀਂ ਨਹੀਂ ਸੀ ਹੈਗੇ, ਨੂਰਤੀ। ਕਹਿੰਦੇ ਜੀ, ਰਾਤ ਨੂੰ ਜਾ ਕੇ ਕੋਠੇ ਤੇ ਚੜ੍ਹ ਕੇ ਦੇਖਣਾ ਪੈਂਦਾ ਹੈ ਕਿ ਕੋਈ ਅੰਦਰ ਤੇ ਨਹੀਂ ਆ ਗਿਆ। ਇਹ ਹਾਲਾਤ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਏ ਹੋਏ ਨੇ। ਇਹ ਉਦਾਹਰਣ ਜਿਹੜੇ ਨੇ, ਆਪਣੇ ਆਪ 'ਚ ਇਹ ਗੱਲ ਨੂੰ ਸਪਸ਼ਟ ਕਰਦੇ ਨੇ ਕਿ ਇੱਥੇ ਅਰਾਜਕਤਾ ਹੈ, ਇੱਥੇ ਕਾਨੂੰਨ ਦਾ ਰਾਜ ਨਹੀਂ ਹੈ। ਫਿਰੌਤੀਆਂ ਤੇ ਪੂਰੇ ਪੰਜਾਬ 'ਚ ਹੀ ਮੰਗੀਆਂ ਜਾ ਰਹੀਆਂ, ਕੋਈ ਇਹ 'ਚ ਸ਼ੱਕ ਨਹੀਂ ਹੈ ਕਿਸੇ ਨੂੰ। ਮੈਨੂੰ ਲੱਗਦਾ ਸੀ ਕਿ ਯਾਰ ਤਰਨ ਤਾਰਨ ਬਿਲਕੁਲ ਬਾਰਡਰ ਵਾਲਾ ਏਰੀਆ, ਪੰਜਾਬ ਦੀ ਇੱਕ ਸਾਈਡ ਤੇ ਹੈ, ਇੱਥੇ ਸ਼ਾਇਦ ਘੱਟ ਹੋਏਗਾ ਮਾਮਲਾ। ਇੱਥੇ ਧਮਕੀਆਂ ਦਾ ਵੀ ਉਹੀ ਹਾਲ ਹੈ, ਫਿਰੌਤੀਆਂ ਦਾ ਵੀ ਉਹੀ ਹਾਲ ਹੈ, ਜਬਰੀ ਵਸੂਲੀ ਦਾ ਵੀ ਉਹੀ ਹਾਲ ਹੈ। ਔਰ ਇਹਦੇ ਅੰਦਰ ਜਿਹੜੇ ਗੈਂਗਸਟਰ ਨੇ, ਲੋਕਾਂ ਨੂੰ ਡਰਾਉਣ ਦੇ ਲਈ ਫਿਰੌਤੀ ਨਾ ਮਿਲੇ ਤਾਂ ਉਹਦੇ ਘਰਾਂ ਦੇ ਬਾਹਰ ਗੋਲੀਆਂ ਚਲਾਉਂਦੇ ਨੇ। ਇੱਕ 2 ਕਰੋੜ ਰੁਪਏ ਦੀ ਡਾਕਟਰ ਨੂੰ ਧਮਕੀ ਦੇ ਕੇ ਫਿਰੌਤੀ ਮੰਗੀ, ਉਹਦੇ ਘਰ ਦੇ ਅੱਗੇ ਗੋਲੀਆਂ ਚਲਾਈਆਂ। ਮਤਲਬ ਜੋ ਕੁਝ ਪੂਰੇ ਪੰਜਾਬ 'ਚ ਹੋ ਰਿਹਾ, ਉਹ ਪੰਜਾਬ ਦਾ ਕੋਈ ਵੀ ਹਿੱਸਾ ਨਹੀਂ ਬਚਿਆ। ਮੈਂ ਪਠਾਨਕੋਟ ਤੋਂ ਆਨਾ, ਸਾਨੂੰ ਲੱਗਦਾ ਯਾਰ ਬੜਾ ਸੇਫ ਏਰੀਆ ਹੈ, ਕਿ ਹਿਮਾਚਲ ਔਰ J&K ਦਾ ਬਾਰਡਰ ਹੈ, ਉਹ ਵੀ ਅੱਜ ਇੱਕ ਇਹ ਐਸੀ ਅਰਾਜਕ ਸਰਕਾਰ ਆਈ ਹੈ, ਐਸੀ ਨਿਕੰਮੀ ਸਰਕਾਰ ਆਈ ਹੈ, ਜੋ ਕੁਝ ਤਰਨ ਤਾਰਨ ਚ ਹੋ ਰਿਹਾ, ਉਹੀ ਉੱਥੇ ਵੀ ਹੋ ਰਿਹਾ। ਇਹਦਾ ਮਤਲਬ ਕੀ ਹੈ? ਜਾਂ ਤੇ ਇਹਨਾਂ ਦੀ ਪਕੜ ਨਹੀਂ ਤੇ ਜਾਂ ਇਹਨਾਂ ਦੀ ਮਿਲੀ ਭਗਤ ਹੈ। ਦੋ ਗੱਲਾਂ ਨਹੀਂ ਚੱਲ ਸਕਦੀਆਂ। ਜਾਂ ਤੇ ਇਹਨਾਂ ਦੀ ਪਕੜ ਨਹੀਂ ਹੈ ਤੇ ਜਾਂ ਮਿਲੀ ਭਗਤ ਹੈ। ਮੈਨੂੰ ਦੂਜੇ ਵਾਲੀ ਗੱਲ ਜ਼ਿਆਦਾ ਲੱਗਦੀ ਹੈ। ਇਹ ਬੜਾ ਰੌਲਾ ਪਾਉਂਦੇ ਸੀ, ਨਸ਼ਾ, ਨਸ਼ਾ, ਨਸ਼ਾ ਖਤਮ ਕਰਾਂਗੇ, ਨਸ਼ਾ ਖਤਮ ਕਰਾਂਗੇ। ਤਰਨ ਤਾਰਨ ਨਸ਼ੇ ਦੀ ਚਪੇਟ, ਚਿੱਟੇ ਦੇ ਇਲਾਵਾ ਵੀ ਨਕਲੀ ਸ਼ਰਾਬ ਦੇ ਅੰਦਰ ਵੀ ਇੱਥੇ ਕਈ ਹਾਦਸੇ ਹੋਏ ਨੇ। 12 ਬੱਚੇ ਇੱਕੋ ਹੀ ਪਿੰਡ ਦੇ ਮਰੇ ਸੀ, ਮੈਂ ਉਦੋਂ ਵੀ ਆਇਆ ਸੀ। ਲੇਕਿਨ ਸਰਕਾਰ ਬਦਲਣ ਦੇ ਬਾਅਦ ਵੀ ਉਹ ਕ੍ਰਮ ਬਦਲਿਆ ਨਹੀਂ ਹੈ। ਅੱਜ ਵੀ ਚਿੱਟੇ ਦਾ ਨਸ਼ਾ ਪਿੰਡਾਂ ਦੀ ਜਵਾਨੀ ਨੂੰ ਖਾ ਰਿਹਾ ਹੈ। ਔਰ ਤਰਨ ਤਾਰਨ ਕਿਉਂਕਿ ਬਾਰਡਰ ਦੇ ਨਾਲ ਲੱਗਦਾ ਹੋਇਆ ਏਰੀਆ, ਇੱਥੇ ਸਰਕਾਰ ਇਹਨੂੰ ਰੋਕਣ 'ਚ ਪੂਰੀ ਤਰ੍ਹਾਂ ਨਾਲ ਨਾਕਾਮਯਾਬ ਹੋਈ ਹੈ। ਉਹਦੇ ਕਈ ਉਦਾਹਰਣ ਮੇਰੇ ਕੋਲ ਲਿਖੇ ਨੇ, ਪਿੰਡਾਂ ਦੇ ਪਿੰਡਾਂ ਦੇ ਨਾਂ ਲਿਖੇ ਨੇ। 32 ਸਾਲ ਦਾ ਮੁੰਡਾ ਮਲਕੀਤ ਹੈ, ਗੁਰਪ੍ਰੀਤ ਸਿੰਘ 30 ਸਾਲ, ਨਸ਼ੇ ਦੀ ਓਵਰਡੋਜ਼ ਨਾਲ ਮਰਦਾ ਹੈ। ਇੱਕ ਤਾਂ ਦੋ ਭਰਾ ਸੱਕੇ ਮਰਦੇ ਨੇ। ਅਨੇਕ ਘਟਨਾਵਾਂ ਨੇ ਜਿਹਦੀ ਲੜੀ ਹੈ। ਤੇ ਇਹਨਾਂ ਨੇ, ਇਹ ਸਰਕਾਰ ਨੇ ਜਾਂ ਈਸ਼ਵਰ, ਮ੍ਰਿਤੂ ਤੇ ਕਿਸੇ ਦਾ ਜ਼ਰੂਰ ਨਹੀਂ, ਐਮਐਲਏ ਸਾਹਿਬ ਚਲੇ ਗਏ, ਇਸ ਕਰਕੇ ਤੇ ਚੁਣਾਵ ਹੋ ਰਿਹਾ ਤੇ ਸਾਨੂੰ ਇਹ ਸਾਰੀਆਂ ਗੱਲਾਂ ਪੁੱਛਣ ਦਾ ਮੌਕਾ ਮਿਲ ਰਿਹਾ ਕਿ ਭਾਈ 3.5 ਸਾਲ ਹੋ ਗਏ, ਤੁਸੀਂ ਕੀਤਾ ਕੀ ਹੈ? ਇਹਦੀ ਬਿਨਾਂ ਪ੍ਰਸ਼ਾਸਨ, ਬਿਨਾਂ ਸਰਕਾਰ ਦੀ ਮਦਦ ਦੇ ਕਿਆ ਨਸ਼ਾ ਇਸ ਖੁੱਲ੍ਹੇਪਨ ਨਾਲ ਵਿਕ ਸਕਦਾ? ਆਖਿਰ ਕਿਹੜੀਆਂ ਰਾਜਨੀਤਿਕ ਸ਼ਕਤੀਆਂ ਨੇ? ਉਹ ਰਾਜਨੀਤਿਕ ਸ਼ਕਤੀਆਂ ਤੇ ਜਿਨ੍ਹਾਂ ਦੀ ਸਰਕਾਰ ਹੋਏਗੀ, ਉਹੀ ਹੋਣਗੀਆਂ ਨਾ। ਇਹ ਦੂਜਿਆਂ ਤੇ ਆਰੋਪ ਲਗਾਉਂਦੇ ਸੀ, ਦੂਜਿਆਂ ਤੇ ਆਰੋਪ ਲਗਾਉਂਦੇ ਸੀ। ਇਹਨਾਂ ਦੀ ਰਾਜਨੀਤੀ ਦਾ ਆਧਾਰ ਹੀ ਆਰੋਪ ਹੈ। ਭਾਈ, ਹੁਣ ਤਾਂ ਤੁਹਾਨੂੰ 3.5 ਸਾਲ ਤੋਂ ਉੱਪਰ ਹੋ ਗਏ, ਹੁਣ ਤਾਂ ਜਵਾਬ ਦੇਣ ਦੀ ਆਦਤ ਪਾ ਲਓ, ਜਾਂ ਹੁਣ ਵੀ ਆਰੋਪ ਹੀ ਲਗਾਣੇ ਆ? ਤਰਨ ਤਾਰਨ ਇਸ ਵੇਲੇ ਸਾਫ ਸੁਥਰਾ, ਸ਼ਕਤੀਸ਼ਾਲੀ, ਲੋਕਾਂ ਦੀ ਸੇਵਾ ਕਰਨ ਵਾਲਾ ਕੈਂਡੀਡੇਟ ਮੰਗਦਾ ਹੈ ਔਰ ਪਾਰਟੀ ਨੇ ਹਰਜੀਤ ਸਿੰਘ ਦੇ ਰੂਪ 'ਚ ਲੋਕਾਂ ਨੂੰ ਇਹ ਮੌਕਾ ਦਿੱਤਾ ਹੈ। ਰੇਤ ਮਾਫੀਆ, ਰੇਤ ਮਾਫੀਆ, ਹੁਣ ਇਹਨਾਂ ਨੇ ਕੀ ਹੋਇਆ ਤਰਨ ਤਾਰਨ 'ਚ, ਮੈਂ ਸੋਚ ਰਿਹਾ ਸਾਡੇ ਵਾਲੇ ਗੁਰਦਾਸਪੁਰ ਵਾਲੀ ਹੋ ਰਿਹਾ। ਤੁਸੀਂ ਮੇਰੇ ਨਾਲ ਚਲੋ, ਮੈਂ ਖੁੱਲ੍ਹਾ ਨਿਮੰਤਰਣ ਦਿੰਨਾ। ਜਿਹਦਾ ਖੇਤ ਜਿਹਦੀ ਰੇਤ, ਇਹਦੀ ਆੜ 'ਚ ਇਲੀਗਲ ਮਾਈਨਿੰਗ ਤੜਾਤੜ ਹੋ ਰਹੀ ਹੈ। ਕਿਆ ਉਹ ਸਰਕਾਰ ਦੇ ਨੁਮਾਇੰਦਿਆਂ ਦੇ ਮਰਜ਼ੀ ਦੇ ਬਿਨਾਂ ਹੋ ਰਹੀ ਹੈ?
ਇਹੀ ਹਾਲ ਤਰਨ ਤਾਰਨ 'ਚ ਹੈ। ਸੁਰਖੀਆਂ ਬਟੋਰਨ ਲਈ ਕਹਿਤਾ, ਜਿਹਦਾ ਖੇਤ ਉਹਦੀ ਰੇਤ। ਉਹਨੂੰ ਰੇਤ ਪਤਾ ਨਹੀਂ ਮਿਲਣੀ ਹੈ ਜਾਂ ਨਹੀਂ ਮਿਲਣੀ, ਪਰ ਇਹਨਾਂ ਦਾ ਦਾਅ ਜ਼ਰੂਰ ਲੱਗ ਗਿਆ। ਤਰਨ ਤਾਰਨ ਵੀ ਇਹਨਾਂ ਦੀ ਚਪੇਟ 'ਚ ਆਇਆ ਔਰ ਇਹਦੇ ਉੱਤੇ ਇਹਨਾਂ ਦੇ ਆਗੂਆਂ ਦੇ ਉੱਤੇ ਵੀ, ਜਿਹੜਾ ਚੰਬਲ ਪਿੰਡ ਹੈ, ਇਹਨਾਂ ਦੇ ਕਿਸਾਨਾਂ ਨੇ ਇਲਜ਼ਾਮ ਵੀ ਲਾਏ ਨੇ ਇਹਨਾਂ ਤੇ। ਇਹਦੇ ਅਨੇਕ ਪਿੰਡ ਨੇ। ਇਹ ਜਿਹੜੇ ਪੰਜ ਸੱਤ ਗੱਲਾਂ ਜਿਹੜੀ ਮੈਂ ਕਹਿੰਦਾ ਕਹਾਣੀ ਘਰ ਘਰ ਦੀ, ਕਹਾਣੀ ਹਰ ਪੰਜਾਬ ਦੇ ਪਿੰਡ ਦੀ ਹੈ, ਹਰ ਸ਼ਹਿਰ ਦੀ ਹੈ, ਹਰ ਵਿਧਾਨ ਸਭਾ ਦੀ ਹੈ, ਜਿਹੜੀਆਂ ਗੱਲਾਂ ਮੈਂ ਉੱਪਰ ਤੁਹਾਨੂੰ ਗਿਣਾਈਆਂ। ਹੁਣ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਹੈ, ਪਵਿੱਤਰ ਨਗਰੀ ਹੈ, ਇਹਦੀਆਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਹੈ, ਇਹ ਸਰਕਾਰ 3.5 ਸਾਲਾਂ 'ਚ ਉਹਨੂੰ ਪੂਰਾ ਕਰਨ 'ਚ ਵੀ ਸਫਲ ਨਹੀਂ ਹੋਈ। ਕਿਸੇ ਵੀ ਸ਼ਹਿਰ ਦੀ ਪਹਿਚਾਣ ਹੁੰਦੀ ਹੈ ਕਿ ਉੱਥੇ ਸਫਾਈ ਦਾ ਕੈਸਾ ਪ੍ਰਬੰਧ ਹੈ। ਇੱਥੇ ਕਹਿੰਦੇ ਉਹ ਇਹਨਾਂ ਦਾ ਟਰੀਟਮੈਂਟ ਪਲਾਂਟ ਹੀ ਨਹੀਂ ਚੱਲ ਰਿਹਾ, ਗੰਦਾ ਪਾਣੀ ਲੋਕਾਂ ਨੂੰ ਮਿਲ ਰਿਹਾ, ਸੀਵਰੇਜ ਦਾ ਟਰੀਟਮੈਂਟ ਪਲਾਂਟ ਜਿਹੜਾ ਉਹ ਬੰਦ ਪਿਆ। ਇਹ ਜਿਹੜਾ ਰੋਡ ਆ ਬੱਸ ਸਟੈਂਡ ਵਾਲਾ, ਉੱਥੇ ਢੇਰ ਲੱਗੇ ਪਏ ਨੇ। ਪਵਿੱਤਰ ਨਗਰੀ ਹੈ, ਗੰਦਗੀ ਦੇ ਢੇਰ, ਨਾਲੀਆਂ, ਸੜਕਾਂ ਟੁੱਟੀਆਂ ਹੋਈਆਂ। ਮਤਲਬ ਜਿਹੜਾ ਜਿੱਥੇ ਪੂਰੇ ਪੰਜਾਬ ਕੀ, ਮੈਨੂੰ ਲੱਗਦਾ ਹੈ ਹਿੰਦੁਸਤਾਨ ਤੋਂ ਵੀ ਲੋਕ ਸ਼੍ਰੀ ਤਰਨਤਾਰਨ ਸਾਹਿਬ ਮੱਥਾ ਟੇਕਣ ਆਉਂਦੇ ਨੇ, ਉੱਥੇ ਪਾਣੀ ਦੀ ਸਪਲਾਈ ਨਹੀਂ ਹੈ, ਸਟਰੀਟ ਲਾਈਟ ਨਹੀਂ ਹੈ, ਗੰਦਗੀ ਦੇ ਢੇਰ ਨੇ ਉੱਥੇ। ਸੀਵਰੇਜ ਟਰੀਟਮੈਂਟ ਪਲਾਂਟ ਨੂੰ ਚਾਲੂ ਨਾ ਰੱਖਣ ਚ, ਚਾਲੂ ਕਰਨ ਚ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ। ਇਹ ਜਿਹੜੇ ਮੁੱਢਲੀਆਂ ਜ਼ਰੂਰਤਾਂ, ਖੱਡੇ ਪਏ ਹੋਏ ਨੇ, ਇਹ ਮੇਨ ਸੜਕ ਨਾ ਦੇਖੋ ਤੁਸੀਂ, ਦੋ ਸੜਕਾਂ ਮੇਨ ਨਾ ਦੇਖੋ, ਅੰਦਰਲੇ ਸਾਈਡ ਜਾ ਕੇ ਦੇਖੋ ਲੋਕਾਂ ਦੀਆਂ ਗਲੀਆਂ 'ਚ। ਔਰ ਅੱਜ ਕੱਲ੍ਹ ਤਾਂ ਇਹਨਾਂ ਨੇ ਸ਼ਹਿਰ ਨੂੰ, ਇਹ ਤੇ ਕਹਿੰਦੇ ਸੀ ਸਮਾਰਟ ਪੰਜਾਬ ਬਣਾਉਣਾ, ਇਹਨਾਂ ਨੇ ਤੇ ਕੂੜਾ ਚੁੱਕਣ ਦਾ ਵੀ ਪ੍ਰਬੰਧ ਹੈ ਨਹੀਂ ਇਹਨਾਂ ਕੋਲ, ਉਹਨੂੰ ਵੀ ਅੱਗ ਲਾਉਂਦੇ ਨੇ ਔਰ ਲੋਕ ਆਪਣਾ ਨਰਕ ਬਣਾ ਕੇ ਰੱਖਿਆ ਪੂਰੇ, ਔਰ ਉਹਦੇ ਤੋਂ ਤਰਨ ਤਾਰਨ ਵੀ ਵਾਂਝਾ ਨਹੀਂ ਹੈ। ਮੈਂ ਇਹ ਕਹਿਣਾ ਚਾਹੁੰਦਾ, ਸਾਨੂੰ ਵੀ ਪਤਾ ਹੈ ਚੁਣਾਵ ਦੇ ਨਾਲ ਸਰਕਾਰ ਦੇ ਸੁਭਾਅ ਨੂੰ ਫਰਕ ਨਹੀਂ ਪੈਣਾ, ਲੇਕਿਨ ਇੱਕ ਮੈਸੇਜ ਤਰਨ ਤਾਰਨ ਦੀ ਇਸ ਪਵਿੱਤਰ ਧਰਤੀ ਤੋਂ ਜਾ ਸਕਦਾ ਹੈ ਕਿ ਮਾਨ ਸਾਹਿਬ, ਇਹ ਆਮ ਆਦਮੀ ਪਾਰਟੀ ਜਿਨ 3.5 ਸਾਲ ਚ ਸਿਵਾਏ ਠੱਗੀ ਦੇ, ਸਿਵਾਏ ਭ੍ਰਸ਼ਟਾਚਾਰ ਵਧਾਉਣ ਦੇ, ਸਿਵਾਏ ਇਲੀਗਲ ਮਾਈਨਿੰਗ ਦੇ, ਸਿਵਾਏ ਲੋਕਾਂ ਦੇ ਨੂੰ ਲਾਰੇ ਲਾਉਣ ਦੇ, ਸਿਵਾਏ ਐਡਵਰਟਾਈਜ਼ਮੈਂਟ ਦੇ ਕੁਛ ਨਹੀਂ ਕੀਤਾ। ਅਸੀਂ ਤੁਹਾਡੀ ਕਾਰਗੁਜ਼ਾਰੀ ਤੋਂ ਨਾਰਾਜ਼ ਹਾਂ।
ਔਰ ਤੁਹਾਡੀ ਮੰਜੀ ਠੋਕਣ ਦਾ ਮੂਡ ਬਣਾਇਆ 27 ਚ, ਤੇ ਮੰਜੀ 27 ਚ ਠੋਕਣੀ ਹੈ ਤੇ ਮੰਜੀ ਹਿਲਾ ਤਾਂ ਦਈਏ। ਇਹ ਬੇਨਤੀ ਜਿਹੜੀ ਹੈ ਤੁਹਾਡੇ ਮਾਧਿਅਮ ਨਾਲ ਤਰਨ ਤਾਰਨ ਦੇ ਵੋਟਰ ਨੂੰ ਕਰਨ ਦੇ ਲਈ, ਔਰ ਇਹ ਜਿਹੜੇ ਇਲਜ਼ਾਮ ਬੀਜੇਪੀ ਲਾ ਰਹੀ ਹੈ, ਆਮ ਆਦਮੀ ਪਾਰਟੀ ਇਹਦਾ ਸਾਰਥਕ ਜਵਾਬ ਉਹਨਾਂ ਕੋਲੋਂ ਆਏ, ਮੈਂ ਕਦੀ ਉਮੀਦ ਨਹੀਂ ਕਰਦਾ, ਕਦੀ ਉਮੀਦ ਨਹੀਂ ਕਰਦਾ, ਕਿਉਂਕਿ ਉਹ ਪੰਜਾਬ ਦੇ ਅੰਦਰ ਕੋਈ ਬਿਪਤਾ ਆ ਜੇ, ਉਹ ਦੌੜ ਕੇ ਹਸਪੀਟਲ ਚਲੇ ਜਾਂਦੇ ਨੇ, ਕੰਸਰਨ ਬੰਦੇ ਲੋਕਾਂ 'ਚ ਦਿਖਦੇ ਨਹੀਂ ਹੈ। ਲੇਕਿਨ ਆਪਣੀ ਜਵਾਬਦਾਰੀ ਦੀ ਜਗ੍ਹਾ ਉਲਟੀ ਗੱਲਬਾਤ ਕਹਿਣ ਦੇ ਅੰਦਰ ਉਹਨਾਂ ਦਾ ਵਿਸ਼ਵਾਸ ਹੈ। ਲੇਕਿਨ ਮੈਂ ਇੱਕ ਗੱਲ ਦਾ ਯਕੀਨ ਦਿਲਾਊਂਗਾ, ਹਰਜੀਤ ਸਿੰਘ ਰਾਜਨੀਤੀ ਦੇ ਅੰਦਰ ਸੇਵਾ ਲਈ ਬੀਜੇਪੀ ਨੇ ਇਹਨੂੰ ਕੈਂਡੀਡੇਟ ਉਤਾਰਿਆ। ਇਹ ਆਪਣਾ ਕੁਝ ਨਹੀਂ ਬਣਾਏਗਾ, ਦਿਨ ਰਾਤ ਲੋਕਾਂ ਦੀ ਸੇਵਾ ਕਰੇਗਾ। ਇਸ ਕਰਕੇ ਇਹ ਜਿਹੜੇ ਚਾਰਜ ਸ਼ੀਟ ਹੈ, ਅਸੀਂ ਤੁਹਾਡੇ ਮਾਧਿਅਮ ਨਾਲ ਜਿਹੜੀ ਸ਼ਾਇਆ ਕਰ ਰਹੇ ਹਾਂ, ਆਮ ਆਦਮੀ ਪਾਰਟੀ ਇਹਦੇ ਉੱਤੇ ਕਿ ਤਰਨ ਤਾਰਨ ਦੇ ਅੰਦਰ ਸਫਾਈ ਲਈ, ਸੀਵਰੇਜ ਲਈ, ਪਾਣੀ ਲਈ, ਸੜਕਾਂ ਲਈ ਜਿਹੜੇ ਖੱਡੇ ਪਏ ਨੇ, ਜਿਹੜਾ ਇਸ ਪਵਿੱਤਰ ਨਗਰੀ ਨੂੰ ਇਹਨਾਂ ਨੇ ਦੂਸ਼ਿਤ ਕੀਤਾ ਹੈ, ਇਹਦਾ ਦੋਸ਼ੀ ਕੌਣ ਹੈ, ਇਹਦਾ ਜਵਾਬ ਜ਼ਰੂਰ ਦੇ। ਬਾਕੀ ਤਾਂ ਕਹਾਣੀ ਘਰ ਘਰ ਦੀ ਤੁਹਾਨੂੰ ਸੁਣਾਈ ਦਿੱਤੀ ਹੈ। ਉਹ ਪੰਜ ਸੱਤ ਮੁੱਦੇ ਤਰਨ ਤਾਰਨ 'ਚ ਜ਼ਿਆਦਾ ਪ੍ਰਬਲ ਨੇ, ਲੇਕਿਨ ਪੰਜਾਬ ਦੇ ਹਰ ਕੋਨੇ 'ਚ ਨਸ਼ਾ ਵੀ ਹੈ, ਕਾਨੂੰਨ ਦਾ ਰਾਜ ਨਹੀਂ ਹੈ, ਗੈਂਗਸਟਰ ਦੰਦਨਾ ਰਹੇ ਨੇ, ਇਹ ਹਾਲਾਤ ਹੈ, ਫਿਰੌਤੀਆਂ ਮੰਗੀਆਂ ਜਾਂਦੀਆਂ, ਤਰਨ ਤਾਰਨ ਵੀ ਉਹਦੇ ਤੋਂ ਗ੍ਰਸਿਤ ਹੈ। ਇਹਨੂੰ ਮੁਕਤ ਕਰਾਉਣ ਲਈ, ਨਸ਼ੇ ਨੂੰ ਨਸ਼ਾ ਕਰਨ ਵਾਲੇ ਲੋਕ ਖਤਮ ਨਹੀਂ ਕਰ ਸਕਦੇ, ਨਸ਼ੇ ਨੂੰ ਉਹੀ ਖਤਮ ਕਰ ਸਕਦਾ। ਗੁਰੂ ਮਹਾਰਾਜ ਜੀ ਕੋਲ ਇੱਕ ਬੱਚਾ ਆਇਆ ਸੀ, ਉਹਦੀ ਦਾਦੀ ਮਾਂ ਲੈ ਕੇ ਆਈ ਕਿ ਇਹ ਗੁੜ ਖਾਂਦਾ। ਉਹ ਕਹਿੰਦੇ, 7 ਦਿਨ ਬਾਅਦ ਆਈਓ। 7 ਦਿਨ ਬਾਅਦ ਆਇਆ, ਕਹਿੰਦੇ ਉਹਦੇ ਸਿਰ ਤੇ ਹੱਥ ਫੇਰਿਆ ਤੇ ਕਿਹਾ, ਬੇਟਾ, ਗੁੜ ਨਹੀਂ ਖਾਣਾ, ਗੁੜ ਦੇ ਨਾਲ ਫਿੰਸੀਆਂ ਹੁੰਦੀਆਂ। ਉਹ ਬੁੱਢੀ ਮਾਈ ਬੜੀ ਪਰੇਸ਼ਾਨ ਹੋਈ। ਉਹ ਕਹਿੰਦੀ, ਮੈਂ 7 ਦੇ 50 ਕਿਲੋਮੀਟਰ ਦਾ ਪੈਂਡਾ ਕਰਕੇ ਆਈ ਹਾਂ ਤੇ ਤੁਸੀਂ ਇਹ ਗੱਲ ਇਹੀ ਕਹਿਣੀ, ਤੇ 7 ਦਿਨ ਪਹਿਲਾਂ ਵੀ ਕਰਦੇ ਸੀ। ਮਹਾਰਾਜ ਕਹਿੰਦੇ ਕਿ ਉਦੋਂ ਮੈਂ ਆਪੇ ਗੁੜ ਖਾਂਦਾ ਸੀ। ਤੇ ਇਸ ਕਰਕੇ ਗੁੜ ਛਡਾਉਣ ਲਈ ਅਗਰ ਮਹਾਰਾਜ ਜੀ ਨੂੰ 7 ਦਿਨ ਖੁਦ ਗੁੜ ਛੱਡਣਾ ਪਿਆ ਤੇ ਬੱਚੇ ਤੇ ਉਹਦਾ ਅਸਰ ਹੋਇਆ। ਨਸ਼ਾ ਕਰਨ ਵਾਲੇ, ਨਸ਼ੇ 'ਚ ਮਰਿਆਦਾਵਾਂ ਦਾ ਭੰਗ ਕਰਨ ਵਾਲੇ ਲੋਕੀ ਥੱਲੋਂ ਹੱਸਦੇ ਨੇ। ਇਸ ਕਰਕੇ ਜਦੋਂ ਵੀ ਨਸ਼ਾ ਖਤਮ ਹੋਣਾ, ਪੰਜਾਬ 'ਚ ਬੀਜੇਪੀ ਨੇ ਕਰਨਾ ਔਰ ਭ੍ਰਸ਼ਟਾਚਾਰ ਮੁਕਤ ਸ਼ਾਸਨ ਅਗਰ ਕੋਈ ਦੇ ਸਕਦਾ ਤੇ ਬੀਜੇਪੀ ਦੇ ਸਕਦੀ ਹੈ। ਆਓ ਮਿਲ ਕੇ ਤਰਨ ਤਾਰਨ ਤੋਂ ਇਹਦੀ ਸ਼ੁਰੂਆਤ ਕਰੀਏ। ਇਹੀ ਗੱਲ ਤੁਹਾਡੇ ਮਾਧਿਅਮ ਨਾਲ ਕਹਿਣੀ ਸੀ। ਤੁਸੀਂ ਕੋਈ ਗੱਲ ਕਹਿਣੀ ਹੈ ਤੇ ਦੱਸੋ।
ਰਾਜਾ ਵੜਿੰਗ ਕਹਿੰਦਾ ਵਾ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ।
ਹਾਂਜੀ।
ਰਾਜਾ ਵੜਿੰਗ ਕਹਿੰਦਾ
ਇੱਕ ਨਸ਼ੇ ਨੂੰ ਛੱਡਣ ਦੇ ਲਈ ਦੂਜਾ ਨਸ਼ਾ ਜ਼ਰੂਰੀ ਹੈ ਕਿਆ?
ਉਹ ਪੰਜਾਬ ਗੁਰੂਆਂ ਦੀ ਧਰਤੀ ਹੈ, ਗੁਰੂਪੁੱਤਰਾਂ ਦੇ ਬਲੀਦਾਨ ਦੇ ਨਾਲ ਇਹ ਮਿੱਟੀ ਲਾਲ ਹੋਈ ਹੈ। ਸਰਬੰਸ ਵਾਰਿਆ ਇੱਥੇ ਗੁਰੂ ਮਹਾਰਾਜ ਜੀ ਦੇ ਪਰਿਵਾਰ ਨੇ, ਸਰਬੰਸਦਾਨੀ ਇਸ ਕਰਕੇ ਕਿਹਾ ਜਾਂਦਾ। ਉਸ ਧਰਤੀ ਤੋਂ ਨਸ਼ੇ ਦੀ ਗੱਲ ਕਰਨਾ ਮੈਨੂੰ ਲੱਗਦਾ ਮਹਾਪਾਪ ਹੈ। ਰਾਜਾ ਵੜਿੰਗ ਜੀ ਨੂੰ ਚਾਹੀਦਾ ਹੈ ਕਿ ਨਸ਼ਾ ਮੁਕਤੀ ਲਈ ਕੀ ਹੋ ਸਕਦਾ ਦੱਸੋ। ਇੱਕ ਨੂੰ ਛੱਡ ਕੇ ਦੂਜੇ ਦੇ ਲੜ ਲਾਉਣ ਤੋਂ ਮੈਨੂੰ ਲੱਗਦਾ ਇਹ ਕਾਂਗਰਸ ਦੀ ਮਾਨਸਿਕਤਾ ਹੋ ਸਕਦੀ ਹੈ, ਸਾਡੀ ਮਾਨਸਿਕਤਾ ਨਹੀਂ।
ਪ੍ਰਧਾਨ ਜੀ, ਬੇਸ਼ੱਕ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਨਹੀਂ ਹੈ, ਲੇਕਿਨ ਦੇਸ਼ ਦੇ ਵਿੱਚ ਭਾਜਪਾ ਦੀ ਸਰਕਾਰ ਹੈ। ਕਾਨੂੰਨ ਵਿਵਸਥਾ ਦੇ ਲਈ ਕੀ ਕਰ ਸਕਦੀ ਹੈ, ਕੀ ਹੋ ਸਕਦਾ?
ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਨਾਲ ਸਟੇਟ ਦਾ ਮੁੱਦਾ ਹੁੰਦਾ, ਸਮਝੇ ਨਹੀਂ? ਕਾਨੂੰਨ ਵਿਵਸਥਾ ਦੇ ਅੰਦਰ ਕਿ ਸਟੇਟ ਦਾ ਮੁੱਦਾ ਹੁੰਦਾ। ਸਟੇਟ ਜਦੋਂ ਜਦੋਂ ਕੇਂਦਰ ਕੋਲੋਂ ਸੁਰੱਖਿਆ ਨੂੰ ਪੁਖਤਾ ਕਰਨ ਲਈ ਕੋਈ ਸਹਾਇਤਾ ਮੰਗੇ ਤੇ ਕੇਂਦਰ ਤਾਂ ਹੀ, ਹੁਣ ਜਿੱਦਾਂ ਤਿਉਹਾਰਾਂ ਦਾ ਦਿਨ ਸੀ, ਇਹਨਾਂ ਨੇ ਕੰਪਨੀਆਂ ਮੰਗੀਆਂ, ਉਹਨਾਂ ਨੇ ਭੇਜਤੀਆਂ। ਲੇਕਿਨ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਇਹ ਅਧਿਕਾਰ ਸਟੇਟ ਦਾ ਹੈ ਔਰ ਇਹ ਗਵਰਨਮੈਂਟ ਪੂਰੀ ਤਰ੍ਹਾਂ ਲੋਕਾਂ ਨੂੰ ਭੈ ਤੋਂ ਮੁਕਤ ਨਹੀਂ ਕਰ ਸਕੀ, ਨਿਆਂ ਨਹੀਂ ਦੇ ਪਾਈ, ਕਿਉਂਕਿ ਇਹ ਫੇਲੂਰ ਹੋਇਆ ਇਸ ਸਰਕਾਰ ਦਾ। ਉਹ ਯਾਰ, ਜਿਹਦੇ ਡੀਜੀਪੀ, ਡੀਆਈਜੀ ਜਿਹੜਾ ਭ੍ਰਸ਼ਟਾਚਾਰ 'ਚ ਲਿਪਤ ਪਾਇਆ ਜਾਏ, ਥੱਲੇ ਥਾਣਿਆਂ ਦਾ ਕੀ ਹਾਲ ਹੋਏਗਾ? ਇਹਨਾਂ ਦੇ ਭ੍ਰਸ਼ਟਾਚਾਰ ਦੀ ਗੱਲ, ਥਾਣਿਆਂ ਹੈ, ਇਹਨਾਂ ਦੀਆਂ ਤਹਿਸੀਲਾਂ ਦੇਖੋ ਤਾਂ ਸਹੀ ਹਾਲ ਕੀ ਹੈ। ਇਹਨਾਂ ਦਾ ਆਪਣਾ ਹਾਲ ਕਢਾ ਲਓ। 5 ਸਾਲ 'ਚ ਡੇਢ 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 ਕਰੋੜ ਦੀਆਂ ਗੱਡੀਆਂ ਕਿੱਥੋਂ ਆ ਗਈਆਂ ਥੱਲੇ ਯਾਰ? ਪਤਾ ਲੱਗਣਾ ਚਾਹੀਦਾ ਨਾ, ਉਹ ਐਫੀਡੇਵਿਟ ਤੇ ਕਢਾਓ, ਜਦੋਂ ਚੁਣਾਵ ਲੜਿਆ ਕਿੰਨੇ ਪੈਸੇ ਸੀ? ਐਸੀ ਕਿਹੜੀ ਗਿੱਦੜ ਸਿੰਗੀ ਹੈ ਜਿਹਦੇ ਨਾਲ ਪੈਸੇ ਵੱਧ ਗਏ ਹੋਣਗੇ? ਇਸ ਕਰਕੇ ਇਸ ਸਰਕਾਰ ਤੋਂ ਮੁਕਤੀ ਪੰਜਾਬ ਪਾਣਾ ਚਾਹੁੰਦਾ, ਮਿਲ ਕੇ ਸ਼ੁਰੂਆਤ ਤਰਨ ਤਾਰਨ ਤੋਂ ਕੀਤੀ ਜਾਏ, ਇਹ ਮੇਰਾ ਕਹਿਣਾ ਹੈ।
ਲੇਕਿਨ ਆਰਟੀਓ ਆਫਿਸ ਜਿਹੜੇ ਬੰਦ ਕਰ
ਲੱਗਦਾ ਹੈ ਕਿ ਲੋਕ ਸੈਟੀਸਫਾਈ ਨੇ?
ਪਿਛਲੇ ਲੰਬੇ ਸਮੇਂ ਤੋਂ ਤੁਸੀਂ ਦੇਖਿਆ ਕਿ 2022 ਤੋਂ ਲੈ ਕੇ 2024 ਤੇ 2024 ਤੋਂ ਲੈ ਕੇ 2025 ਚ ਸੈਂਕੜਿਆਂ ਦੀ ਗਿਣਤੀ 'ਚ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਸ਼ਮੂਲੀਅਤ ਕੀਤੀ ਹੈ। ਲੋਕ ਵਿਸ਼ਵਾਸ ਕਰਦੇ ਨੇ ਕਿ ਜਿਹੜੇ ਸੂਬੇ ਦੇ ਵਿੱਚ ਵੀ ਲੋਕਾਂ ਨੇ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦਿੱਤਾ, ਉਹ ਸੂਬੇ ਅੱਜ ਤਰੱਕੀ ਤੇ ਖੁਸ਼ਹਾਲੀ ਦੀਆਂ ਲੀਹਾਂ ਤੇ। ਤੇ ਹੁਣ ਜਿਮਨੀ ਇਲੈਕਸ਼ਨ ਦੇ ਵਿੱਚ ਵੀ ਜਿੱਦਾਂ ਭਰਵਾਂ ਸਮਰਥਨ ਪਿੰਡਾਂ ਦੇ ਵਿੱਚ ਮਿਲ ਰਿਹਾ, ਲੋਕ ਵਿਸ਼ਵਾਸ ਕਰ ਚੁੱਕੇ ਨੇ ਕਿ ਸਾਡੇ ਜੇ ਇਲਾਕੇ ਦੀ ਭਲਾਈ ਕਰ ਸਕਦੀ ਤੇ ਇੱਕੋ ਇੱਕ ਪਾਰਟੀ ਹੈ, ਭਾਰਤੀ ਜਨਤਾ ਪਾਰਟੀ।
ਜਿਹੜੇ ਛੱਡ ਕੇ ਜਾ ਰਹੇ ਨੇ, ਬਾਅਦ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਜਾ ਰਿਹਾ, ਖੁਸ਼ੀ ਖੁਸ਼ੀ ਆ ਰਿਹਾ ਕਿ ਜਾਂ ਸਰਕਾਰ ਦੇ ਵੱਲੋਂ ਕਾਫੀ ਮਾਮਲੇ ਸਾਹਮਣੇ ਆਏ, ਕੀ ਕਹਿਣਾ ਚਾਹੋਗੇ?
ਕਿਹੜੇ?
ਜਿਹੜੇ
ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਦੀ ਗੱਲ ਕੀਤੀ ਜਾ ਰਹੀ ਹੈ ਕਿ ਲਗਾਤਾਰ ਸ਼ਮੂਲੀਅਤ ਦੂਜੀ ਪਾਰਟੀਆਂ ਨੂੰ ਛੱਡ ਕੇ ਲੋਕ ਉੱਥੇ ਸ਼ਾਮਿਲ ਹੋ ਰਹੇ ਨੇ।
ਕਿੱਥੇ?
ਆਮ ਆਦਮੀ ਪਾਰਟੀ ਦੇ ਵਿੱਚ ਕੀ?
ਡਰ ਕੇ ਕਰਾ ਰਹੇ ਹੋਣੇ ਆ।
ਡਰਾ ਕੇ ਧਮਕਾ ਕੇ। ਤੁਸੀਂ ਅਜੇ ਅਗਲਾ ਸਾਲ ਸ਼ੁਰੂ ਹੋ ਲੈਣ ਦਿਓ ਸਹੀ। ਉਹ ਤਾਂ ਖਾਲੀ ਹੋਣ ਨੂੰ ਪਏ ਨੇ। ਇਸ ਕਰਕੇ ਉਹਦਾ ਕੋਈ ਨਹੀਂ ਹੈ। ਉਹ ਤਾਂ ਇੱਕ ਵਿਗਿਆਪਨਾਂ ਵਾਲੀ ਪਾਰਟੀ ਹੋਣ ਦੇ ਕਾਰਨ ਉਹ ਇਹ ਰੀਲ ਚਲਾ ਰਹੇ ਹੈ। ਬਾਕੀ ਕੌਣ ਜਾਣਾ ਚਾਹੂਗਾ? ਜਿਸ ਸਮੁੰਦਰ ਦੇ ਅੰਦਰ ਚੂਹੇ ਸਭ ਤੋਂ ਪਹਿਲਾਂ ਦੌੜਦੇ ਨੇ, ਇਹ ਤੁਸੀਂ ਦੇਖੋ ਸਹੀ ਭਾਜੜ ਕਿੱਦਾਂ ਪੈਂਦੀ ਹੈ। ਧੰਨਵਾਦ।
ਰਿਲੀਜ਼ ਕਰ।
ਤਨਖਾਹਾਂ ਨਹੀਂ ਮਿਲਦੀਆਂ ਤੇ ਮੁਲਾਜ਼ਮ ਨਾ ਧਰਨੇ ਤੇ ਬੈਠਦੇ ਸੀ। ਤਰਲੇ ਤੁਰਲੇ ਮਾਰ ਕੇ ਅੰਮ੍ਰਿਤਸਰ ਦਾ ਕੋਈ ਐਮਐਲਏ ਆਇਆ, ਉਹ ਭਾਈ ਇਲੈਕਸ਼ਨ ਹੈ, ਗੋਡੀ ਹੱਥ ਲਾ ਲੂ ਕੇ ਉਹਨਾਂ ਨੂੰ ਉਠਾ ਕੇ ਗਿਆ। ਇਹਨਾਂ ਦੇ ਪੱਲੇ ਨਹੀਂ ਦਾਣੇ, ਇਹਨਾਂ ਦੇ ਦਾਣੇ ਵਿਕ ਚੁੱਕੇ ਆ। ਇਹ ਤਾਂ ਡੰਗ ਟਪਾਈ ਹੋ ਰਹੀ ਹੈ। ਕੋਈ ਮੈਨੂੰ ਦੱਸੋ, ਪੰਜਾਬ ਦੇ ਅੰਦਰ ਕਿਹੜਾ ਦਾਇਰਾ ਹੈ ਜਿਹੜਾ ਧਰਨੇ ਤੇ ਨਹੀਂ ਬੈਠਾ? ਬੱਸਾਂ ਵਾਲੇ ਧਰਨੇ ਤੇ, ਟੀਚਰ ਧਰਨੇ ਤੇ, ਹੈਲਥ ਵਾਲੇ ਧਰਨੇ ਤੇ, ਕੋਈ ਡਿਪਾਰਟਮੈਂਟ ਐਸਾ ਨਹੀਂ ਹੈ ਜਿਹੜਾ ਧਰਨੇ ਤੇ ਨਾ ਬੈਠਾ ਹੋਏ। ਇਹ ਤਨਖਾਹਾਂ।